ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਵਿੱਚ ਵੀ ਡਟੇ ਹੋਏ ਹੋ, ਅੱਜ ਨੋਮੀਨੇਸ਼ਨ ਦਾ ਦਿਨ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅ, ਬਹੁਤ ਵਧੀਆ ਮਾਹੌਲ ਬਣ ਗਿਆ। ਇਹ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨਾਂ ਦੇ ਕਫਨ ਦੇ ਵਿੱਚ ਆਖਰੀ ਕਿੱਲ ਹੋਣਾ ਹੈ ਅ, ਕਿਉਂਕਿ ਲੋਕਾਂ ਦੇ ਵਿੱਚ, ਕਿਉਂਕਿ ਪਹਿਲਾਂ ਲੋਕਾਂ ਨੂੰ ਤਿੰਨ ਸਵਾ ਤਿੰਨ ਸਾਲ ਪਹਿਲਾਂ ਭੁਲੇਖਾ ਸੀਗਾ, ਹੁਣ ਉਹਨਾਂ ਦੇ ਭੁਲੇਖੇ ਸਾਰੇ ਨਿਕਲ ਗਏ ਆ।
ਜੀ,
ਸੋ ਇਹ ਅ, ਮੈਨੂੰ ਲੱਗਦਾ ਕਿ ਇੱਕ ਚੰਗਾ ਸਾਈਨ ਹੈਗਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਵਿੱਚ ਵੀ ਡਟੇ ਹੋਏ ਹੋ, ਲੋਕਾਂ ਦਾ ਕੀ ਰੁਝਾਨ ਲੱਗ ਰਿਹਾ, ਲੋਕ ਕੀ ਕਹਿ ਰਹੇ ਨੇ?
ਲੋਕ ਅਸਲੀ ਗੱਲ ਹੈ ਆਪਣੇ ਆਪ ਨੂੰ ਕਿਤੇ ਨਾ ਕਿਤੇ ਲੁੱਟੇ ਲੁੱਟੇ ਮਹਿਸੂਸ ਕਰ ਰਹੇ ਹੈਗੇ ਆ, ਕਿਉਂਕਿ ਜੋ ਇਹਨਾਂ ਨੇ ਕਿਹਾ ਸੀ ਉਹਦੇ ਤੋਂ ਸਾਰਾ ਕੁਝ ਹੀ ਉਲਟ ਕੀਤਾ, ਕਿਉਂਕਿ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਕਿ ਸਮਾਜ ਲਈ ਜਾਂ ਪੰਜਾਬ ਲਈ ਚੰਗਾ ਹੋਵੇ।
ਪਰ ਵਿਰੋਧੀ ਤਾਂ ਕਹਿ ਰਹੇ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਕਹਿੰਦੇ ਨੇ ਚ- ਚੌਗਣੀ ਰਫ਼ਤਾਰ ਦੇ ਨਾਲ ਕੰਮ ਹੋ ਰਿਹਾ, ਉਹ ਵੀ ਕੰਮ ਕਰਵਾਤੇ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ, ਚਾਲੀ ਚਾਲੀ ਸਾਲ ਤੋਂ ਰੁਕੇ ਹੋਏ ਸੀ। ਹਲਵਾਰਾ ਏਅਰਪੋਰਟ ਦਾ ਜ਼ਿਕਰ ਕਰਦੇ ਨੇ, ਈਐਸਆਈ ਹਸਪੀਟਲ ਦਾ ਜ਼ਿਕਰ ਕਰਦੇ ਨੇ, ਸਿਵਲ ਹਸਪੀਟਲ ਦਾ ਕੰਮ ਕਰਦੇ ਨੇ ਤੇ ਹੋਰ ਵੀ ਜਿਹੜੇ ਮੁਹੱਲਿਆਂ ਦੇ ਕੰਮ ਨੇ ਜਾਂ ਹੋਰ ਕੰਮਾਂ ਜਿਹੜੇ ਲੋਕਾਂ ਨੂੰ ਤੀਹ ਤੀਹ ਸਾਲ ਇੰਤਜ਼ਾਰ ਕਰਨਾ ਪੈ ਰਿਹਾ ਸੀ, ਕਹਿੰਦੇ ਉਹ ਮਹੀਨੇ ਦੋ ਮਹੀਨੇ 'ਚ ਕਰਾ ਕੇ ਲੋਕਾਂ ਨੂੰ ਵੱਡੀ ਸਹੂਲਤ ਦਿੱਤੀ ਆ।
ਐਕਚੁਅਲੀ ਚੀਚੀ ਨੂੰ ਖੂਨ ਲਵਾ ਕੇ ਨਾ ਸ਼ਹੀਦ ਬਣਨਾ ਚਾਹੁੰਦੇ ਆ। ਹਲਵਾਰਾ ਏਅਰਪੋਰਟ ਸਭ ਤੋਂ ਪਹਿਲਾਂ ਉਦੋਂ ਸਾਡੀ ਸਰਕਾਰ ਸੀ ਜਦੋਂ ਸ਼ੁਰੂਆਤ ਹੋਈ ਸੀਗੀ। ਅੱਛਾ, ਜਿਹੜੀ ਕਿਉਂਕਿ ਇਹਨਾਂ ਦੀ ਸਿੱਖਿਆ ਕ੍ਰਾਂਤੀ ਤੁਸੀਂ ਦੇਖ ਲਈ, ਇਹਨਾਂ ਦੀ ਸਿਹਤ ਕ੍ਰਾਂਤੀ ਤੁਸੀਂ ਦੇਖ ਲਈ। ਅਸਲੀ ਗੱਲ ਹੈ ਕਿ ਜੇ ਬਾਥਰੂਮਾਂ ਦਾ ਉਦਘਾਟਨ ਕਰਕੇ ਸਿੱਖਿਆ ਕ੍ਰਾਂਤੀ ਹੁੰਦੀ, ਫਿਰ ਇਹ ਦਿੱਲੀ ਵਾਲਾ ਮਾਡਲ ਇੰਨਾ ਕਾਹਤੇ ਫੇਲ ਹੋ ਜਾਂਦਾ? ਸੋ ਇਸ ਕਰਕੇ, ਔਰ ਇਹ ਜਿਹੜਾ ਅਰੋੜਾ ਜੀ ਨੇ, ਇਹ ਤਾਂ ਆਪਣੀ ਪੂਰੀ ਜਿਹੜੀ ਗ੍ਰਾਂਟ ਆ ਉਹ ਵੀ ਨਹੀਂ ਦੇ ਸਕੇ। ਸਵਾ ਤਿੰਨਾਂ ਸਾਲਾਂ 'ਚ ਇਹਨਾਂ ਨੂੰ ਲਗਭਗ ਸਤਾਰਾਂ ਕਰੋੜ ਰੁਪਈਆ ਮਿਲਿਆ, ਜਸਟ ਚੈੱਕ it. ਇਹਨਾਂ ਨੇ ਉਹ ਦਸ ਕਰੋੜ ਰੁਪਈਆ ਵੀ ਆਪਣਾ ਵੰਡ ਨਹੀਂ ਸਕੇ। ਤੁਸੀਂ ਤਾਂ ਡਿਵੈਲਪਮੈਂਟ ਦੀ ਗੱਲ ਕਰਦੇ ਆ, ਅਸਲੀਅਤ ਤਾਂ ਕੁਝ ਹੋਰ ਹੈਗੀ ਆ।
ਅਸੀਂ Bharat Bhushan Ashu ਜੀ ਦੀ ਜਿੱਤ ਵਾਸਤੇ ਹਰੇਕ Congress ਵਰਕਰ ਕੰਮ ਕਰ ਰਿਹਾ। ਤੇ ਜਿਹੜੀ ਤੁਸੀਂ ਦੂਸਰੀ ਗੱਲ ਕਰ ਰਹੇ ਹੋ, ਮੈਨੂੰ ਲੱਗਦਾ ਹੈ ਸੱਤ ਤੋਂ ਬਹੁਤ ਜ਼ਿਆਦਾ ਵਿਭਾਜਨ ਭਾਜਪਾ ਤੇ ਆਮ ਆਦਮੀ ਪਾਰਟੀ ਦੇ, ਇਹ ਤਾਂ ਮੀਡੀਆ 'ਚ ਗੱਲ ਚਲਾਈ ਜਾਂਦੀ, ਹੋਰ ਕੁਝ ਵੀ ਨਹੀਂ ਹੈ।
ਤਾਂ ਪ੍ਰਧਾਨ ਸਾਹਿਬ ਅੱਜ ਨਜ਼ਰ ਆਉਂਗੇ, ਪ੍ਰਧਾਨ ਸਾਹਿਬ ਨੂੰ ਲੈ ਕੇ ਵੱਡੇ ਸਵਾਲ ਚੱਕੇ ਜਾ ਰਹੇ ਨੇ।
ਸਾਰੇ ਨਜ਼ਰ ਆਉਣਗੇ। ਕਈ ਵਾਰੀ ਕੀ ਹੁੰਦਾ, ਕੋਈ ਕਿਤੇ ਬਿਜ਼ੀ ਹੁੰਦਾ, ਕਿਤੇ ਕੋਈ ਕਿਤੇ ਬਿਜ਼ੀ ਹੁੰਦਾ। ਸੋ ਮੈਨੂੰ ਨਹੀਂ ਲੱਗਦਾ, ਦੇਖੋ ਜਦੋਂ ਜਨਰਲ ਇਲੈਕਸ਼ਨ ਹੁੰਦੀ ਆ ਬੰਦਾ ਇਕੱਲਾ ਹੀ ਲੜਦਾ, ਹੁਣ ਤਾਂ ਇੱਥੇ ਬਹੁਤ ਇਕੱਠ ਹੋਇਆ ਆ। ਸੋ ਇਸ ਕਰਕੇ, ਔਰ ਦੂਸਰੀ ਗੱਲ ਹੈ, ਦੇਖੋ ਮੀਡੀਆ ਜਿਹੜਾ ਨਾ ਅਨਨੈਸੈਸਰਲੀ ਕਈ ਵਾਰੀ ਕ੍ਰੀਏਟ ਕਰਦਾ। ਦੇਖੋ ਮੈਂ ਰਿਐਲਿਟੀ ਦੱਸਦਾ, ਤੁਸੀਂ ਕਦੀ ਬੀਜੇਪੀ ਦਾ ਪ੍ਰਧਾਨ ਇੱਥੇ ਦੇਖਿਆ? ਤੁਸੀਂ ਕਦੇ ਆਮ ਆਦਮੀ?
ਪਰ ਪ੍ਰਧਾਨ ਸਾਹਿਬ ਦੇ ਪ੍ਰਧਾਨ ਸਾਹਿਬ ਦੇ ਨਾਲ ਨਾਲ ਪੰਜਾਬ ਦੇ ਨਾਲ ਨਾਲ ਲੁਧਿਆਣਾ ਦੇ ਵੀ ਮੈਂਬਰ ਪਾਰਲੀਮੈਂਟ ਨੇ ਤੇ ਉਹਨਾਂ ਦੀ ਵੀ ਵੱ- ਜ਼ਿੰਮੇਵਾਰੀ।
ਕਈ ਵਾਰੀ ਰੁਝੇਵੇਂ ਹੁੰਦੇ ਆ। ਹੁਣ ਜਿੱਦਾਂ ਕੋਈ ਐਮਪੀਆਂ ਦੇ ਕੋਈ ਟੂਰ ਹੁੰਦੇ ਆ ਜਾਂ ਕਿਤੇ ਹੋਰ ਜਾਣਾ ਹੁੰਦਾ, ਉਹਨਾਂ ਨੂੰ ਦਿੱਲੀ ਬਹੁਤ ਕੰਮ ਆ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਆਪਾਂ ਕਈ ਵਾਰੀ ਅਸੀਂ ਅਸੀਂ ਕਈ ਵਾਰੀ ਵਧਾ
ਵਿ- ਵਿਰੋਧੀ ਇਹ ਵੀ ਤੰਜ ਕੱਸਦੇ ਨੇ, ਕਹਿੰਦੇ ਕਿ ਪ੍ਰਧਾਨ ਸਾਹਿਬ ਮੀਟਿੰਗਾਂ ਤਾਂ ਕਰ ਰਹੇ ਨੇ ludhiana west ਦੇ ਵਾਸਤੇ, ਪਰ ਉਹ ਲੁਧਿਆਣਾ ਈਸਟ 'ਚ ਕਰ ਰਹੇ ਨੇ। ਇਲੈਕਸ਼ਨ ludhiana west 'ਚ ਆ, ਮੀਟਿੰਗਾਂ ਈਸਟ 'ਚ ਹੋ ਰਹੀਆਂ।
ਕਈ ਕਈ ਵਾਰੀ ਦੇਖੋ ਕੋਡ ਆਫ ਕੰਡਕਟ ਲੱਗਾ ਆ, ਕੋਡ ਆਫ ਕੰਡਕਟ ਲੱਗਣ ਕਰਕੇ ਕਈ ਵਾਰੀ ਅਸੀਂ ਜਿਹੜਾ ਆ ਉਹਨੂੰ ਉਸ ਏਰੀਏ ਨੂੰ ਨਹੀਂ ਯੂਜ਼ ਕਰਦੇ। ਸੋ ਇਹ ਇਹ ਬੇਸਿਕਲੀ ਮੈਨੂੰ ਲੱਗਦਾ ਇਹਦੇ 'ਚ ਕੋਈ ਅਤਕਤਨੀ ਨਹੀਂ ਹੈ।
ਲੋਕਾਂ ਨੂੰ ਕੀ ਅਪੀਲ ਆ?
ਲੋਕਾਂ ਨੂੰ ਮੈਂ ਇਹ ਕਹਿਣਾ ਕਿ ਤਿੰਨ ਸਾਲ, ਸਵਾ ਤਿੰਨ ਸਾਲ ਦਾ ਜੋ ਇਹਨਾਂ ਦੀ ਕਾਰਗੁਜ਼ਾਰੀ ਉਹਨਾਂ ਨੇ ਦੇਖੀ ਆ, ਅਦਰ ਦੈਨ ਸੋਸ਼ਲ ਮੀਡੀਆ, ਜੇ ਗਰਾਊਂਡ ਤੇ ਕਿਤੇ ਵੀ ਕੰਮ ਕੀਤਾ ਹੋਵੇ ਤੇ ਮੈਂ ਕਹਿੰਦਾ ਵੋਟ ਉਹਨਾਂ ਨੂੰ ਪਾ ਦਿਓ, ਨਹੀਂ ਤਾਂ ਅਸਲੀ ਗੱਲ ਹੈ। ਇੱਕ ਹੋਰ ਮੈਂ ਗੱਲ ਕਹਿਣੀ ਚਾਹੁੰਦਾ, ਲੋਕੀ ਕਹਿੰਦੇ ਆ ਜੀ ਆਸ਼ੂ ਕੌੜਾ ਆ, ਬਈ ਤੁਸੀਂ ਬਹੁਤੇ ਮਿੱਠੇ ਕਰਨੇ ਕੀ ਆ, ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਨਾ ਹੋਵੇ ਉਹਨਾਂ ਕੋਲੋਂ ਤੁਸੀਂ ਕਰਾਉਣਾ ਕੀ ਆ। ਮੈਨੂੰ ਲੱਗਦਾ ਕਿ ਅੱਜ ਸਮਾਂ ਉਹ ਆ ਗਿਆ ਵੀ ਪੰਜਾਬ ਲਈ ਸਾਨੂੰ ਖੜੇ ਹੋਣ ਦੀ ਜ਼ਰੂਰਤ ਹੈ, ਔਰ ਉਹ ਬੰਦਾ ਜਿਹੜਾ ਜਿਹਦੀ ਮਾੜੀ ਮੋਟੀ ਰੀੜ੍ਹ ਦੀ ਹੱਡੀ ਹੋਊ, ਜਿਹਦੇ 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 ਵਿੱਚ ਦਮ ਹੋਊਗਾ, ਅਸਲੀ ਗੱਲ ਹੈ ਲੀਡਰ ਉਹ ਹੁੰਦਾ। ਕੋਈ ਬਹੁਤੇ ਮਿੱਠੇ ਮੁੱਠੇ ਬਹੁਤੇ ਲੀਡਰ ਮੈਂ ਮੰਨਦਾ ਨਹੀਂ ਹੁੰਦਾ। ਉਹਨਾਂ ਨੂੰ।
ਵੱਡੀ ਗੱਲ ਕਹਿਤੀ ਤੁਸੀਂ ਅੱਜ ਕੇ ਲੋਕਾਂ ਨੂੰ ਕਿ ਜੇ ਉਹਨਾਂ ਨੇ ਕੰਮ ਕਰਾਏ ਤਾਂ ਵੋਟ ਉਹਨਾਂ ਨੂੰ ਪਾ ਦਿਓ, ਨਹੀਂ ਤਾਂ ਜਿਨ੍ਹਾਂ ਨੇ ਕੰਮ ਕਰਾਇਆ।
ਮੈਂ ਮੈਂ ਕਹਿੰਦਾ ਪੰਜਾਬ ਦੀ ਓਵਰਆਲ ਸਿਚੁਏਸ਼ਨ ਨੂੰ ਦੇਖ ਲੈਣ, ਅਦਰ ਦੈਨ ਸੋਸ਼ਲ ਮੀਡੀਆ। ਲੋਕ ਸੋਸ਼ਲ ਮੀਡੀਆ ਦਾ ਪਲੇਟਫਾਰਮ ਘੱਟ ਯੂਜ਼ ਕਰਨ, ਕਿਉਂਕਿ ਇਹਦੇ ਤੇ ਨੜਿਨਵੇਂ ਪਰਸੈਂਟ ਹੀ ਝੂਠ ਪਲੋਸਿਆ ਜਾ ਰਿਹਾ। ਇਹਨਾਂ ਨੇ ਇੱਕ ਕੰਮ ਜ਼ਰੂਰ ਕੀਤਾ ਵੀ ਸੌ ਕਰੋੜ ਤੋਂ ਵੱਧ ਦਾ ਕਦੀ ਪਬਲਿਸਿਟੀ ਦਾ ਬਜਟ ਨਹੀਂ ਹੁੰਦਾ ਸੀ, ਉਹ ਬਾਰਾਂ ਸੌ ਕਰੋੜ ਦਾ ਕਰ ਲਿਆ। ਉਹ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ।